Indian ਦੀ ਸਭ ਤੋਂ ਖਾਸ ਗੱਲ ਇਹ ਹੈ ਵੀ ਡਰਦੇ ਨਹੀਂ ਹੈਗੇ, ਹਰ ਜਗ੍ਹਾ ਤੇ ਪਹੁੰਚੇ ਹੋਏ ਦੁਨੀਆ ਦੇ, ਚਾਹੇ ਜਿੰਨੀ ਮਰਜ਼ੀ ਖਤਰਨਾਕ ਹੋਵੇ। ਆ ਪਿੱਛੇ ਜਿਹੇ ਵੇਖ ਲਓ, ਸੀਰੀਆ 'ਚ ਯੁੱਧ ਲੱਗਿਆ, ਖਬਰ ਆਈ ਆ ਇੰਡੀਅਨ ਫਸ ਗਏ ਉੱਥੇ, ਫਿਰ ਸਰਕਾਰਾਂ ਨੇ ਰੈਸਕਿਊ ਕਰਕੇ ਲੈ ਕੇ ਆਂਦਾ ਉਹਨਾਂ ਨੂੰ। ਇਰਾਕ ਦਾ ਯੁੱਧ ਹੋਇਆ, ਉੱਥੇ ਵੀ ਸਭ ਤੋਂ ਵੱਧ ਇੰਡੀਅਨ ਹੀ ਫਸੇ ਆ, ਉੱਥੋਂ ਵੀ ਰੈਸਕਿਊ ਕਰਕੇ ਕੱਢ ਕੇ ਲਿਆਏ ਆ। ਅੱਛਾ, ਜਦੋਂ ਇਹ ਆਪਣੇ ਦੇਸ਼ 'ਚ ਹੁੰਦੇ ਨਾ, ਉਦੋਂ ਕਹਿੰਦੇ ਇਹ ਯਾਰ ਕੰਟਰੀ ਸਹੀ ਨਹੀਂ ਹੈਗੀ, ਸਰਕਾਰਾਂ ਸਹੀ ਨਹੀਂ ਹੈਗੀਆਂ, ਸਿਸਟਮ ਸਹੀ ਨਹੀਂ ਹੈਗਾ ਇੱਥੇ, ਇੱਥੇ ਬੇਰੋਜ਼ਗਾਰੀ ਬਹੁਤ ਆ, ਜਾਣਾ ਹੀ ਪੈਣਾ ਕਿਤੇ। ਤੇ ਜਦੋਂ ਜਾ ਕੇ ਤੇ ਫਸ ਜਾਂਦੇ ਆ, ਉੱਥੋਂ ਰੈਸਕਿਊ ਕਰਦੀ ਆ ਟੀਮ, ਜਦੋਂ ਜਹਾਜ਼ 'ਚ ਬੈਠੇ ਹੁੰਦੇ ਫੇਰ ਕਹਿਣਗੇ, ਭਰਾਵੋ ਆਪਣੇ ਦੇਸ਼ ਵਰਗੀ ਮੌਜ ਨਹੀਂ ਹੈਗੀ, ਜਾਨ ਏ ਤੇ ਜਹਾਨ ਏ, ਕੱਖ ਨਹੀਂ ਰੱਖਿਆ ਬਾਹਰਲੇ ਦੇਸ਼ਾਂ 'ਚ, ਭਾਰਤ ਮਾਤਾ ਕੀ ਜੈ। ਫਿਰ ਜਦੋਂ ਵਾਪਸ ਆ ਜਾਂਦੇ ਆ, ਥੋੜ੍ਹਾ ਜਿਹਾ ਮਾਹੌਲ ਠੀਕ ਹੁੰਦਾ, ਫਿਰ ਇਰਾਕ ਚੱਲ ਜਾਂਦੇ ਆ। ਉਹ ਯਾਰ ਫੇਰ ਚੱਲ ਗਏ ਤੀ, ਕੋਈ ਗੱਲ ਨਹੀਂ, ਇਹਨਾਂ ਨੇ ਕੱਢ ਹੀ ਲਿਆਉਣਾ ਰੈਸਕਿਊ ਕਰਕੇ। ਇਹ ਤੇ ਛੱਡੋ, ਯੂਕਰੇਨ ਦੀ ਜੰਗ ਹੋਈ, ਉੱਥੇ ਵੀ ਇਹੀ ਖਬਰ ਆਈ, ਕੋਈ ਨਹੀਂ ਹੈਗਾ ਕਿਸੇ ਦੇਸ਼ ਦਾ, ਉੱਥੇ ਇਹੀ ਖਬਰ ਆਈ ਇੰਡੀਅਨ ਫਸੇ ਯੂਕਰੇਨ 'ਚ। ਯਾਰ ਯੂਕਰੇਨ ਕਿਉਂ ਗਏ ਹੋਏ ਤੁਸੀਂ? ਉਹ ਜਦੋਂ ਮੈਂ ਰਿਸਰਚ ਕੀਤੀ, ਬਾਅਦ 'ਚ ਪਤਾ ਲੱਗਿਆ ਵੀ ਯੂਕਰੇਨ ਦੇ ਵਿੱਚ MBBS ਦਾ ਕੋਰਸ ਕਰਾਉਂਦੇ ਆ, ਜ਼ਿਆਦਾ ਪੈਸੇ ਲੈ ਕੇ ਤੇ ਐਵੇਂ ਹੀ ਕਰਾਈ ਜਾਂਦੇ ਆ। ਬਸ ਉਦੋਂ ਤੇ ਹੁਣ ਮੈਂ ਜਦੋਂ ਇੰਡੀਆ ਦੇ ਵਿੱਚ MBBS ਦੇਖਦਾ ਨਾ ਡਾਕਟਰ, ਮੈਨੂੰ ਡਰ ਲੱਗਦਾ, ਮੈਂ ਨਹੀਂ ਜਾਂਦਾ ਦਵਾਈ ਲੈਣ ਉਹਨਾਂ ਕੋਲ। ਮੈਨੂੰ ਪਤਾ ਕਿ ਉਹ ਮੈਨੂੰ ਮਨ 'ਚ ਹੁੰਦਾ ਵੀ ਪਤਾ ਨਹੀਂ ਕਿਹੜਾ ਪਿੱਛੋਂ ਯੂਕਰੇਨ ਵਾਲਾ ਨਿਕਲਣਾ ਈ। ਸੋ ਇਹਨਾਂ ਨੇ ਕਿਤੇ ਜਾ ਕੇ ਫਸਣ ਨੂੰ ਤੇ ਉੱਥੋਂ ਰੈਸਕਿਊ ਕਰਕੇ ਵਾਪਸ ਆਉਣ ਨੂੰ ਇੱਕ ਐਡਵੈਂਚਰ ਬਣਾ ਲਿਆ।